ਮਿੱਤਰੋ, ਜਿਵੇਂ ਸਿਆਣੇ ਕਹਿ ਦਿੰਦੇ ਹੁੰਦੇ ਸੀ ਨਾ ਅੱਗੇ, ਘਾਈ ਦੇ ਪੁੱਤ ਨੇ ਤਾਂ ਘਾਹ ਹੀ ਖੋਤਣਾ, ਉਹ ਗੱਲ ਨਾ ਹੁਣ ਖਤਮ ਹੋ ਗਈ ਮਿੱਤਰੋ। ਤੇ ਖਤਮ ਹੋਣ ਦੇ ਨਾਲ ਨਾਲ ਨਾ ਲੋਕ ਆਪਣੇ ਇਹੋ ਜਿਹੇ ਭਟਕੇ ਪਏ ਆ ਕਿ ਹਰੇਕ ਬੰਦਾ ਕਹਿੰਦਾ ਵੀ ਜਿਹੜਾ ਆਪਦੇ ਕਿੱਤੇ ਨਾਲ ਜੁੜਿਆ, ਆਪਦਾ ਕੰਮ ਹੈ ਨਾ, ਉਹਨੂੰ ਛੱਡ ਕੇ ਹੋਰ ਕੰਮ ਕਰੀਏ, ਹੋਰ 'ਚ ਪਤਾ ਨਹੀਂ ਵੀ ਕਿੰਨਾ ਕੁ ਮੁਨਾਫਾ ਹੈ ਨਾ, ਕੀ ਬਚਦਾ ਉਹਦੇ ਵਿੱਚ। ਤਾਂ ਉਹ ਜਦੋਂ ਵੀ ਨਵਾਂ ਕੰਮ ਕਰਦਾ ਆਪਦੇ ਕਿੱਤੇ ਨੂੰ ਛੱਡ ਕੇ, ਤੇ ਉਹਦੇ ਵਾਸਤੇ ਵੀ ਫਿਰ ਉਹਨੂੰ ਕਰਜ਼ਾ ਚੱਕਣਾ ਹੀ ਪੈਂਦਾ। ਜਦੋਂ ਵੀ ਕਰਜ਼ਾ ਚੱਕਣਾ ਪੈਂਦਾ ਤਾਂ ਬੰਦੇ ਦੀ ਲਾਹੁੰਦੇ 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 ਉਮਰ ਦੇ ਵਿੱਚ ਟੈਨਸ਼ਨ ਹੋ ਜਾਂਦੀ ਹੈ। ਟੈਨਸ਼ਨ ਹੋ ਜਾਂਦੀ ਹੈ ਤਾਂ ਜੀ ਬੀਪੀ ਦੀਆਂ ਜਾਂ ਹੋਰ 100 ਬਿਮਾਰੀਆਂ ਬਣਨ ਲੱਗ ਜਾਂਦੀਆਂ। ਤਾਂ ਮਿੱਤਰੋ, ਬੈਸਟ ਹਰੇਕ ਬੰਦੇ ਲਈ ਮੈਂ ਤਾਂ ਇਹ ਮੰਨਦਾ ਵੀ ਜਿਹੜਾ ਉਹ ਆਪਦੇ ਵੀ ਕਿੱਤੇ ਦੇ ਨਾਲ ਜੁੜਿਆ ਹੋਇਆ, ਉਹ ਕਿੱਤੇ ਦੇ ਨਾਲ ਜੁੜਿਆ ਰਹੇ। ਬਾਕੀ ਜੀ ਚਲੋ ਵੀ ਜੇਕਰ ਹੋਰ ਅਗਲੇ ਦੇ ਦਿਮਾਗ ਦੇ ਵਿੱਚ ਥੋੜ੍ਹੇ ਬਜਟ ਦੇ ਵਿੱਚ ਕੰਮ ਤੁਰਦਾ ਹੈ, ਉਹ ਤੋਰ ਲੇ। ਜੇ ਕੋਈ ਬਾਹਲੇ ਬਜਟ ਦੇ ਵਿੱਚ ਵੀ ਤੋਰਨਾ ਹੈ, ਬਹੁਤ ਵਧੀਆ ਗੱਲ ਹੈ। ਪਰ ਮਿੱਤਰੋ, ਕਰਜ਼ਾ ਚੱਕ ਕੇ ਨਾ ਤੋਰੋ, ਕਿਉਂਕਿ ਕਰਜ਼ਾ ਇੱਕ ਪਿਆ ਸੱਪ ਹੀ ਹੁੰਦਾ, ਜਿਹੜਾ ਕਿ ਬਈ ਹੌਲੀ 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 ਜ਼ਹਿਰ ਚੜ੍ਹਾਉਂਦਾ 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 ਅਕਸਰ ਨੂੰ ਬਈ ਇੱਕ ਮੌਤ ਦੇ ਰਾਹ ਹੀ ਪਾ ਦਿੰਦਾ। ਤਾਂ ਮਿੱਤਰੋ, ਕਰਜ਼ੇ ਤੋਂ ਬਚੋ, ਕਰਜ਼ੇ ਤੋਂ ਬਚੋ। ਗੱਲਾਂ ਮਿੱਤਰੋ, ਤਾਂ ਮੈਨੂੰ ਇਹ ਗੱਲਾਂ ਵੀ ਕਿਸੇ ਬੰਦੇ ਨੇ ਕਹੀਆਂ ਸੀ, ਬਹੁਤ ਹੀ ਸਿਆਣਾ ਬੰਦਾ ਸੀ, ਸੂਝਵਾਨ ਸੀ। ਸੋਚਿਆ ਵੀ ਉਹਦੀਆਂ ਗੱਲਾਂ ਵੀ ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰੀਏ, ਕੀ ਪਤਾ ਵੀ ਕੁਛ ਭਰਾ ਸਹਿਮਤ ਹੋਣ ਇਸ ਨਾਲ।